ਕਾਲਾ ਸਨਾ ਸਰਪੰਚ ਦੇ ਕੇਂਦਰ ਸਰਕਾਰ ਨੂੰ ਸਨਮਾਨ ਵਾਪਿਸ ਕੀਤਾ। ਪਿੰਡ ਕਾਲਾ ਸਨਾ ਦੇ ਸਰਪੰਚ ਗੁਰਧਿਆਨ ਸਿੰਘ ਨੂੰ ਪਿੰਡ ਦੀ ਸਾਫ਼ ਸਫਾਈ ਤੇ ਵਿਕਾਸ ਕਾਰਜਾਂ ਲਈ 15 ਅਗਸਤ ਨੂੰ ਦਿੱਲੀ ਵਿੱਚ ਸਨਮਾਨਿਤ ਕੀਤਾ ਗਿਆ ਸੀ, ਪਰ ਲਾਲ ਕਿਲ੍ਹੇ ਸਮਾਰੋਹ ਦੌਰਾਨ ਸੁਰੱਖਿਆ ਮੁਲਾਜ਼ਮਾਂ ਨੇ ਉਹਨਾਂ ਨੂੰ ਸ੍ਰੀ ਸਾਹਿਬ ਕਕਾਰ ਉਤਾਰਨ ਲਈ ਕਿਹਾ। ਇਨਕਾਰ ਕਰਨ ਤੇ ਉਹਨਾਂ ਨੂੰ ਅੰਦਰ ਜਾਣ ਨਹੀਂ ਦਿੱਤਾ ਗਿਆ। ਇਸ ਤੋਂ ਨਾਰਾਜ਼ ਹੋ ਕੇ ਸਰਪੰਚ ਨੇ ਮਿਲਿਆ ਪ੍ਰਸ਼ੰਸਾ ਪੱਤਰ ਤੇ ਸਨਮਾਨ ਐਸਡੀਐਮ ਨਾਭਾ ਰਾਹੀਂ ਕੇਂਦਰ ਸਰਕਾਰ ਨੂੰ ਵਾਪਸ ਕਰ ਦਿੱਤਾ। ਉਹਨਾਂ ਨੇ ਸ਼੍ਰੋਮਣੀ ਕਮੇਟੀ ਅਤੇ ਪੰਜਾਬ ਸਰਕਾਰ ਤੇ ਵੀ ਸਵਾਲ ਖੜ੍ਹੇ ਕੀਤੇ ਕਿ ਕਿਸੇ ਨੇ ਵੀ ਉਸ ਦੀ ਸਾਰ ਨਹੀਂ ਲਈ।
ਇਹ ਅੱਜ ਸਾਡੇ ਨਾਭੇ ਦੇ ਜਿਹੜੇ ਐਸਡੀਐਮ ਨੇ ਇਸਮਤ ਵਿਜੇ ਸਿੰਘ ਜੀ, ਉਹਨਾਂ ਨੂੰ ਆਪਾਂ ਵਾਪਸ ਕੀਤਾ ਜੀ। ਤੇ ਉਹ ਜਿਹੜਾ ਆਪਾਂ ਨੇ ਗ੍ਰਾਮ ਸਭਾ ਦਾ ਮਤਾ ਪਾਇਆ ਸੀ ਪਿੰਡ ਨੇ, ਤੇ ਪਿੰਡ ਵੱਲੋਂ ਹੀ ਸਾਰਾ ਰੋਸ ਸੀ, ਪਿੰਡ ਵਾਲਿਆਂ ਨੇ ਕਿਹਾ ਵੀ ਇਹ ਵਾਪਸ ਕਰਨਾ ਹੈ। ਇੱਕ ਵਾਰੀ ਅਸੀਂ ਪਹਿਲਾਂ ਆਏ ਸੀ, ਮੈਡਮ ਨਹੀਂ ਸਾਨੂੰ ਮਿਲੇ, ਤੇ ਫਿਰ ਅੱਜ ਅਸੀਂ ਦੁਬਾਰਾ ਆ ਕੇ ਇਹਨਾਂ ਨੂੰ ਵਾਪਸ ਕੀਤਾ।
ਕਾਹਦਾ ਅਵਾਰਡ ਕਾਹਦਾ ਮਿਲਿਆ ਸੀ, ਕਿਸ ਚੀਜ਼ ਵਾਸਤੇ ਤੁਸੀਂ ਵਾਪਸ?
ਇਹ ਮਿਲਿਆ ਸੀ ਜੀ ਆਪਾਂ ਨੂੰ 15 ਅਗਸਤ ਤੇ ਇਨਵੀਟੇਸ਼ਨ ਮਿਲਿਆ ਸੀ, ਉੱਥੇ ਗਏ ਸੀ, ਉਹਦੇ ਆਪਾਂ ਨੂੰ ODF plus model ਹੋਣ ਕਰਕੇ ਆਪਣਾ ਪਿੰਡ ਉਹਦੇ ਅਗੇਂਸਟ ਮਿਲਿਆ ਸੀ। ਜਲ ਜੀਵਨ ਮਿਸ਼ਨ ਤੇ ਹੋਰ ਕਾਫੀ ਪ੍ਰੋਜੈਕਟ ਆਪਣੇ ਵਧੀਆ ਚੱਲ ਰਹੇ ਨੇ, ਪਿੰਡ ਸਾਫ਼ ਸੁਥਰਾ ਹੈ, ਉਹਦੇ ਅਗੇਂਸਟ ਆਪਾਂ ਨੂੰ ਮਿਲਿਆ ਸੀ। ਤੇ ਉੱਥੇ ਆਪਾਂ ਨੂੰ ਸ੍ਰੀ ਸਾਹਿਬ ਲਈ ਅਲਾਉ ਨਹੀਂ ਕੀਤਾ ਉਹਨਾਂ ਨੇ, ਮੈਂ ਅੰਮ੍ਰਿਤਧਾਰੀ ਸਰਪੰਚ ਆ, ਤੇ ਉਸ ਕਰਕੇ ਵਾਪਸ ਆ ਗਏ ਸੀ। ਤੇ ਫਿਰ ਉਹੀ ਰੋਸ ਹੋਇਆ ਪਿੰਡ ਵਾਲਿਆਂ ਦਾ, ਫਿਰ ਗ੍ਰਾਮ ਸਭਾ ਦਾ ਮਤਾ ਕਰਕੇ ਉਹ ਕਹਿੰਦੇ ਵੀ ਅਸੀਂ ਇਹ ਅਵਾਰਡ ਵੀ ਨਹੀਂ ਰੱਖਣਾ।
ਸਰਪੰਚ ਸਾਹਿਬ, ਇਹ ਕਿੰਨੇ ਪਿੰਡਾਂ ਚੋਂ ਕਿੰਨੇ ਪਿੰਡਾਂ ਨੂੰ ਮਿਲਿਆ?
ਇਹ ਦੇਖੋ, ਮੇਰੀ ਨੌਲੇਜ ਹੈ ਜੀ 13,000 ਪਿੰਡ ਹੈ ਜੀ ਆਪਣੇ ਪਿੰਡ 'ਚ ਅਪਰੋਕਸੀਮੇਟਲੀ ਅੰਦਾਜ਼ਨ, ਤੇ ਉਹਦੇ ਚੋਂ 6 ਪਿੰਡਾਂ ਨੂੰ ਮਿਲਿਆ ਸੀ। ਤੇ 6 ਪਿੰਡਾਂ ਚੋਂ ਜਾਣੀ ਮੈਨੂੰ ਇੱਕ ਸਰਪੰਚ ਸਾਹਿਬ ਮਿਲੇ ਸੀ ਇੱਕ ਪਿੰਡ ਦੇ, ਉਹ ਅੰਮ੍ਰਿਤਧਾਰੀ ਨਹੀਂ ਸੀ, ਉਹ ਚਲੇ ਗਏ ਸੀ ਅੰਦਰ। ਬਾਕੀ ਹੋਰ ਕਿੱਧਰ ਗਏ ਮੈਨੂੰ ਨਹੀਂ ਪਤਾ ਵੀ ਗਏ ਨੇ, ਤੇ ਮੈਂ ਅੰਮ੍ਰਿਤਧਾਰੀ ਸੀ, ਮੈਨੂੰ ਉਹਨਾਂ ਨੇ ਅਲਾਉ ਨਹੀਂ ਕੀਤਾ।
ਕਿਹਨਾਂ ਵੱਲੋਂ ਦਿੱਤਾ ਗਿਆ ਸੀ ਤੁਹਾਨੂੰ ਇਹ ਅਵਾਰਡ?
ਇਹ ਦਿੱਤਾ ਗਿਆ ਸੀ ਜੀ ਜਲ ਜੀ ਆਪਣੇ ਉਹਦੇ ਨੇ, ਜਲ ਮਿਨਿਸਟਰ ਨੇ, ਸ਼ਿਵਮ ਉਹ ਨੰਨਾ ਏਕਣ ਜੀ ਦਾ ਨਾਮ ਸੀ ਉਹਨਾਂ ਦਾ, ਕਰਨਾਟਕਾ ਤੋਂ, ਉਹਨਾਂ ਨੇ ਦਿੱਤਾ ਸੀ।
ਮੁੱਖ ਕਾਰਨ ਕੀ ਰਿਹਾ? ਪਿੰਡ ਨੇ ਇਜਲਾਸ ਕੀਤਾ, ਕੀ ਰੋਸ ਰਿਹਾ, ਕਿਉਂ ਵਾਪਸ ਮੋੜਤਾ ਹੈ?
ਰੋਸ ਸੀਗਾ, ਦੇਖੋ ਜਿਵੇਂ ਸੰਵਿਧਾਨ ਚ 4-6 ਇੰਚੀ ਅਲਾਉ ਹੈ ਜੀ ਆਪਾਂ ਨੂੰ ਸ੍ਰੀ ਸਾਹਿਬ ਅੰਦਰ ਲੈ ਕੇ ਜਾਣੀ, ਤੇ ਉੱਥੇ 4 ਇੰਚ ਦੀ ਸੀ, ਬਾਅਦ ਚ ਅਸੀਂ ਦੇਖੀ ਕਿੰਨੀ ਹੈ, ਤੇ ਉਹਨਾਂ ਨੇ 4 ਇੰਚੀ ਵੀ ਅਲਾਉ ਨਹੀਂ ਕੀਤੀ। ਤੇ ਉੱਪਰੋਂ ਸਾਨੂੰ ਆਫਰ ਕੀਤਾ ਗਿਆ ਵੀ ਤੁਸੀਂ ਇਹਨੂੰ ਉਤਾਰ ਕੇ ਰੱਖ ਜੋ, ਰੂਮ ਬਣੇ ਹੋਏ ਨੇ, ਤੇ ਵਾਪਸੀ ਜਾ ਕੇ ਲੈ ਲਿਓ। ਤੇ ਉਹ ਫਿਰ ਸਾਡਾ ਜ਼ਮੀਰ ਨਹੀਂ ਉਹਨੂੰ ਅਲਾਉ ਕਰਦਾ ਸੀ, ਤੇ ਫਿਰ ਅਸੀਂ ਵਾਪਸ ਆ ਗਏ।
ਸਰਕਾਰ ਵੱਲੋਂ ਕੋਈ ਨੋਟਿਸ ਲਿਆ ਗਿਆ ਸੀ ਉਹਨਾਂ ਖਿਲਾਫ ਜਾਂ ਕੋਈ ਐਸਜੀਪੀਸੀ ਵੱਲੋਂ ਕੋਈ?
ਨਹੀਂ ਜੀ, ਕਿਸੇ ਵੱਲੋਂ ਕੋਈ ਨੋਟਿਸ ਨਹੀਂ ਆਇਆ। ਹੁਣ ਅਸੀਂ ਐਸਜੀਪੀਸੀ ਪ੍ਰਧਾਨ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ, ਆਪਣੇ ਕੇਂਦਰ ਸਰਕਾਰ ਨੂੰ, ਸਾਰਿਆਂ ਨੂੰ ਇਹ ਭੇਜਿਆ ਬਾਈ ਪੋਸਟ ਵੀ ਇਹਦੇ ਕੋਈ ਅਗੇਂਸਟ ਐਕਸ਼ਨ ਲਿਆ ਜਾਵੇ, ਬਟ ਹਜੇ ਤੱਕ ਕੋਈ ਐਕਸ਼ਨ ਨਹੀਂ।
ਐਸਜੀਪੀਸੀ ਦਾ ਕੋਈ ਵੀ ਨੁਮਾਇੰਦਾ ਤੁਹਾਡੇ ਕੋਲ ਆਇਆ ਨਹੀਂ ਪਿੰਡ?
ਨਹੀਂ, ਉਸ ਤੋਂ ਬਾਅਦ ਕੋਈ ਨਹੀਂ ਆਇਆ ਜੀ। ਇੱਕ ਗਰੇਵਾਲ ਸਾਹਿਬ ਦਾ ਪਹਿਲਾਂ ਫੋਨ ਆਇਆ ਸੀ 16-17 ਅਗਸਤ ਨੂੰ, ਉਸ ਤੋਂ ਬਾਅਦ ਕੋਈ ਕਿਸੇ ਦਾ ਕਾਲ ਨਹੀਂ ਕੋਈ ਆਇਆ।
ਕੋਈ ਇੱਥੋਂ ਨਾਭੇ ਉਹਨਾਂ ਦਾ ਕੋਈ ਨੁਮਾਇੰਦਾ, ਮੈਨੇਜਰ ਜਾਂ ਕੋਈ ਮੈਂਬਰ ਵਗੈਰਾ?
ਕੋਈ ਨਹੀਂ ਆਇਆ।
ਸਿੱਖਾਂ ਦੀ ਸਰਮੌਰ ਸੰਸਥਾ ਐਸਜੀਪੀਸੀ ਆ, ਕਿਸ ਤਰ੍ਹਾਂ ਦੇਖਦੇ ਹੋ ਜੇ ਤੁਹਾਡੀ ਉਹ ਸੁਣਵਾਈ ਨਹੀਂ ਤੇ ਆਮ ਲੋਕਾਂ ਦਾ ਤਾਂ ਫਿਰ ਕੀ ਬਣਦਾ?
ਇਹੀ ਗੱਲ ਹੈ ਜੀ, ਦੇਖੋ ਆਪਾਂ ਪੰਜਾਬ 'ਚ ਰਹਿ ਕੇ ਤਾਂ ਆਪਾਂ ਨੂੰ ਬੜਾ ਲੱਗਦਾ, ਮਾਣ ਹੁੰਦਾ ਪੰਜਾਬ 'ਚ ਆਪਾਂ ਲੰਗਰ ਲਾਉਂਦੇ ਹਾਂ, ਸੇਵਾ ਕਰਦੇ। ਹੁਣ ਹੜ੍ਹ ਆਏ ਹੋਏ ਨੇ, ਉੱਥੇ ਵੀ ਆਪਾਂ ਦੇਖ ਰਹੇ ਹਾਂ ਬੜਾ ਯੋਗਦਾਨ ਪਾ ਰਹੇ ਨੇ ਪੰਜਾਬੀ।
ਪਰ ਜਦ ਪ੍ਰੈਕਟੀਕਲੀ ਆਪਾਂ ਆਪਣੀ ਸਟੇਟ ਤੋਂ ਬਾਹਰ ਜਾਂਦੇ ਹਾਂ, ਫਿਰ ਪਤਾ ਲੱਗਦਾ ਵੀ ਆਪਣਾ ਕੀ ਕਿਰਦਾਰ ਹੈ। ਆਪਾਂ ਨੂੰ ਸੈਕੰਡ ਦਰਜੇ ਦੇ ਇੱਕ ਨਾਗਰਿਕ ਮੰਨਿਆ ਜਾ ਰਿਹਾ ਹੈ ਤੇ ਉੱਥੇ ਜਾ ਕੇ ਸਾਰਾ ਕਲੀਅਰ ਪਿਕਚਰ ਹੁੰਦੀ ਹੈ ਵੀ ਆਪਾਂ ਪ੍ਰੋਪਰ ਆਪਾਂ ਨੂੰ ਹਜੇ ਆਜ਼ਾਦੀ ਨਹੀਂ ਮਿਲੀ ਹੈ।
ਤੁਹਾਨੂੰ ਕਲੀਅਰ ਕੀ ਉਹਨਾਂ ਨੇ ਇੰਸਟਰਕਸ਼ਨ ਦਿੱਤੀ ਸੀ ਉੱਥੇ ਜਦੋਂ ਤੁਸੀਂ ਪਹੁੰਚੇ ਅੰਦਰ?
ਉੱਥੇ ਦੇਖੋ ਜੀ, ਪਹਿਲਾਂ ਰੋਕ ਲਿਆ ਸੀ, ਉਹਨਾਂ ਨੇ ਕਿਹਾ ਤਾਂ ਸੀਨੀਅਰ ਨਾਲ ਗੱਲ ਕਰ ਲਓ, ਅੱਗੇ ਚਲੇ ਗਏ, ਉਹਨਾਂ ਨੇ ਫਿਰ ਉੱਥੇ ਰੋਕਿਆ। ਉਹ ਬਹਿਸ ਹੋਈ ਥੋੜ੍ਹੀ ਬਹੁਤੀ, ਉਹਨਾਂ ਸੀਨੀਅਰ ਨਾਲ ਗੱਲ ਕਰਾਈ। ਮੈਂ ਪਹਿਲਾਂ ਵੀ ਦੱਸਿਆ ਸੀ, ASP ਸੀਗੇ ਉਹ ਸ਼ਸ਼ੀਕਾਂਤ ਗੌਰ ਜੀ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇਹ ਅਲਾਉ ਨਹੀਂ ਹੈਗਾ। ਉਹਨਾਂ ਨੇ ਇੱਕ ਦੋ ਫੋਨ ਵੀ ਕੀਤੇ ਸੀ ਉੱਪਰ, ਤੇ ਉਹ ਫੋਨ ਕਰਕੇ ਉਹਨਾਂ ਨੇ ਫਿਰ ਦੁਬਾਰਾ ਉਹੀ ਰਿਪੀਟ ਕੀਤਾ, ਕਹਿੰਦੇ ਸਰ ਸਾਨੂੰ ਉੱਪਰੋਂ ਅਲਾਉ ਨਹੀਂ ਹੈਗਾ ਵੀ ਤੁਸੀਂ ਜੇ ਜਾਣੀ ਹੈ। ਮੈਂ ਕਿਹਾ ਸਰ ਤੁਸੀਂ ਇਨਵਾਈਟ ਕੀਤਾ ਸੀ, ਕਿਹੜਾ ਵੈਸੇ ਆ ਗਏ, ਵੀ ਜੇ ਤੁਸੀਂ ਇਨਵਾਈਟ ਕੀਤਾ ਸੀ ਤਾਂ ਆਏ ਸੀ। ਤੇ ਉਹ ਕਹਿੰਦੇ ਸਰ ਜੇ ਤੁਸੀਂ ਜਾਣਾ ਹੀ ਚਾਹੁੰਦੇ ਹੋ ਤੁਸੀਂ ਇਹਨੂੰ ਉਤਾਰ ਕੇ ਰੱਖ ਲਿਓ, ਵਾਪਸੀ ਚ ਆ ਕੇ ਪਾ ਲਿਓ। ਤੇ ਫਿਰ ਮੈਂ ਕਿਹਾ ਵੀ ਨਹੀਂ ਸਰ, ਇਹ ਅਸੀਂ ਨਹੀਂ ਕਰਨਾ।
ਸਰਪੰਚ ਸਾਹਿਬ, ਜਲਾਲਤ ਮਹਿਸੂਸ ਕਰਦੇ ਹੋ ਕਿ ਗੁਲਾਮੀ ਮਹਿਸੂਸ ਕਰਦੇ ਹੋ ਜੋ ਘਟਨਾ ਤੁਹਾਡੇ ਨਾਲ ਵਾਪਰੀ ਆ?
ਦੋਵੇਂ ਗੱਲਾਂ ਨੇ ਜੀ। ਉੱਥੇ ਤਾਂ ਜਲਾਲਤ ਵੀ ਹੋਈ, ਬੇਇੱਜ਼ਤੀ, ਸਾਰਾ ਕੁਛ ਹੀ ਸੀਗਾ, ਤੇ ਗੁਲਾਮੀ ਤਾਂ ਮਹਿਸੂਸ ਹੋ ਹੀ ਰਹੀ ਹੈ। ਉਹ ਆਪਾਂ ਨੂੰ ਮਹਿਸੂਸ ਕਰਵਾ ਰਹੇ ਨੇ ਬਾਰ-ਬਾਰ ਵੀ ਹਾਂ ਤੁਸੀਂ ਹਜੇ ਗੁਲਾਮ ਹੋ, ਆਜ਼ਾਦ ਨਹੀਂ ਹੈਗੇ, ਇਹ ਹੈਗਾ।
ਖਬਰਾਂ ਵੀ ਨਸ਼ਰ ਹੋਈਆਂ, ਕੋਈ ਲੱਗਿਆ ਨਹੀਂ ਜੀ ਕੋਈ?
ਹਾਂ, ਜਿੰਨਾ ਦੇਖੋ ਮੀਡੀਆ ਨੇ ਬੜਾ ਸਾਥ ਦਿੱਤਾ ਸਾਡਾ ਤੇ ਬੜੀ ਹਾਈਲਾਈਟ ਹੋ ਗਈ ਸੀ ਖਬਰ, ਬਟ ਕੋਈ ਉਹਨਾਂ ਨੇ ਜਿਵੇਂ ਕਹਿੰਦੇ ਵੀ ਜੂੰ ਨਹੀਂ ਸਰਕੀ ਉਹਨਾਂ ਦੇ ਸਿਰ ਤੇ, ਸਰਕਾਰ ਦੇ ਕਿਸੇ ਦੇ ਵੀ ਕੋਈ ਉਹਨਾਂ ਵੱਲੋਂ ਐਕਸ਼ਨ ਨਹੀਂ ਲਿੱਤਾ ਗਿਆ, ਕੁਝ ਨਹੀਂ ਹੋਇਆ।
ਕੋਈ ਉਮੀਦ ਕਰਦੇ ਹੋ ਅੱਗੇ ਕੋਈ ਹੋਰ?
ਦੇਖੋ ਜੇ ਹੁਣ ਕੁਝ ਹੋ ਜੇ ਜੀ, ਬਟ ਲੱਗਦਾ ਨਹੀਂ ਹੈਗਾ ਕੋਈ ਉਮੀਦ ਹੁਣ ਇੱਦਾਂ ਦੀ ਹੈ ਨਹੀਂ।
ਸਰਪੰਚ ਸਾਹਿਬ ਦੇ ਸ੍ਰੀ ਸਾਹਿਬ ਪਾਉਣ ਕਰਕੇ ਇਹਨਾਂ ਨੇ ਐਂਟਰ ਨਹੀਂ ਹੋਣ ਦਿੱਤਾ, ਉਹਦੇ ਕਰਕੇ ਇਹਨਾਂ ਨੂੰ ਵਾਪਸੀ ਕਰਨੀ ਪਈ। ਜੋ ਅਸੀਂ ਹੁਣ ਅੱਜ ਨਾਭੇ ਦੇ ਵਿੱਚ ਆਏ ਹਾਂ ਐਸਡੀਐਮ ਮੈਡਮ ਕੋਲ, ਉਹਨਾਂ ਨੂੰ ਜੋ ਸਨਮਾਨਿਤ ਸਾਨੂੰ ਸਰਪੰਚ ਸਾਹਿਬ ਨੂੰ ਕੀਤਾ ਸੀ, ਉਹ ਅਸੀਂ ਵਾਪਸ ਕਰਕੇ ਵਾਪਸ ਚੱਲ ਰਹੇ ਹਾਂ।
ਕੀ ਮਹਿਸੂਸ ਕਰਦੇ ਹੋ?
ਮਹਿਸੂਸ ਤਾਂ ਇਹੀ ਕਰਦੇ ਹਾਂ ਜੀ, ਸਾਨੂੰ ਹੁਣ ਗੁਲਾਮੀ ਸਹਿਣੀ ਫੇਰ ਪਊਗੀ ਦੁਬਾਰੇ। ਪਹਿਲਾਂ ਅੰਗਰੇਜ਼ਾਂ ਮੌਕੇ ਤੀ, ਹੁਣ ਕਾਲੇ ਅੰਗਰੇਜ਼ ਨੇ, ਇਹ ਤਾਂ ਹੁਣ ਸਾਨੂੰ ਗੁਲਾਮੀ ਸਹਿਣੀ ਓ ਪੈਣੀ ਹੈ ਜੀ, ਨਹੀਂ ਤਾਂ ਫਿਰ ਆਪਦਾ ਰਾਜ ਲੈਣਾ ਪਊਗਾ, ਤਾਂ ਹੀ ਆਪਣੀ ਗੁਲਾਮੀ ਪਿੱਛੋਂ।
ਕਿਸ ਤਰ੍ਹਾਂ ਦੇਖਦੇ ਹੋ ਅੱਗੇ ਤੋਂ ਫਿਰ ਕੋਈ ਸਰਪੰਚ ਪਿੰਡ ਦਾ ਜਾਂ ਕੋਈ ਪਿੰਡ ਵਾਸੀ ਇਸ ਤਰ੍ਹਾਂ ਦਾ ਨਹੀਂ ਕਰੂਗਾ, ਚੰਗਾ ਕੰਮ ਹੀ ਨਹੀਂ ਕਰੂਗਾ, ਫਿਰ ਕਿਵੇਂ ਦੇਖਦੇ ਹੋ?
ਫਿਰ ਕਾਹਨੂੰ ਕਰੂਗਾ ਜੀ ਕੰਮ? ਜੇ ਕੰਮ ਕੀਤੇ ਨਹੀਂ ਤਾਂ ਹੀ ਉਹਨਾਂ ਕੁਛ ਹੋਇਆ। ਸਾਡੀ ਪਿਛਲੀ ਪੰਚਾਇਤ ਨੇ ਵਧੀਆ ਕੰਮ ਕੀਤਾ, ਸਾਡੀ ਹੁਣ ਵਾਲੀ ਪੰਚਾਇਤ ਨੇ ਵਧੀਆ ਕੰਮ ਕਰ ਰਹੀ ਆ। ਤੇ 13,000 ਪਿੰਡ ਦੇ ਵਿੱਚੋਂ ਛੇ ਪਿੰਡ ਲੈਤੇ ਗਏ ਤੇ ਉੱਥੇ ਸਾਡੇ ਸਰਪੰਚ ਸਾਹਿਬ ਨੇ ਐਂਟਰ ਨਹੀਂ ਹੋਣ ਦਿੱਤਾ। ਕੀ ਇਹ ਮੋਦੀ ਸਾਹਿਬ ਕੋਲ ਕਿਰਪਾਨ ਮਾਰ ਰਹੇ ਤੇ ਦੂਰੋਂ ਖੜ ਕੇ ਹੀ। ਉਹ 600 ਫੁੱਟ ਪਰੇ ਬੈਠੇ ਤੇ 4 ਇੰਚ ਦੀ ਕਿਰਪਾਨ ਉੱਥੇ ਚਲੀ ਜਾਂਦੀ। ਇਹਦੇ ਕਰਕੇ ਹੀ ਸਾਨੂੰ ਜੋ ਸਨਮਾਨ ਦਿੱਤਾ ਸੀ, ਅਸੀਂ ਵਾਪਸ ਕਰਕੇ ਐਸਡੀਐਮ ਸਾਹਿਬ ਨੂੰ ਅੱਜ ਨਾਭੇ ਤੋਂ ਜਾ ਰਹੇ।
ਓਕੇ।